ਅੱਜਕੱਲ ਪੰਜਾਬ ਦੇ ਵਿੱਚ ਕਈ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ ਜਾਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਦੇ ਨਾਲ ਚਰਚਾ ਬਹੁਤ ਜ਼ੋਰਾਂ ਤੇ ਹੈ। ਦੋ ਧੜੇ ਬਣ ਗਏ ਨੇ ਸੋਚਣ ਵਾਲੇ। ਇੱਕ ਪਾਸੇ ਕਹਿੰਦੇ ਨੇ ਕਿ ਨਿਹੰਗ ਸਿੰਘਾਂ ਦੀਆਂ ਸਾਰੀਆਂ ਗਤੀਵਿਧੀਆਂ ਜੋ ਸਮਾਜ ਨੂੰ ਚੰਗਾ ਬਣਾਉਣ ਲਈ ਕਰਦੇ ਨੇ, ਅਸੀਂ ਸਭ ਗਤੀਵਿਧੀਆਂ ਦੇ ਨਾਲ ਆ, ਚਾਹੇ ਉਹ ਹਿੰਸਕ ਨੇ ਚਾਹੇ ਗੈਰ ਹਿੰਸਕ ਨੇ। ਤੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਬਾਣੇ ਨੂੰ ਬਦਨਾਮ ਕਰਨ ਦੇ ਲਈ ਕੁਝ ਨਕਲੀ ਨਿਹੰਗ ਸਿੰਘ ਵੀ ਬਹਿਰੂਪੀਏ ਬਣ ਗਏ ਨੇ, ਜਿਸ ਦੇ ਕਰਕੇ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਬਾਣੇ ਦੇ ਬਾਰੇ ਵੱਖੋ ਵੱਖਰੇ ਬੁੱਧੀਜੀਵੀਆਂ ਦੀਆਂ, ਵੱਖੋ ਵੱਖਰੇ ਸਾਹਿਤਕਾਰਾਂ ਦੀਆਂ ਟਿੱਪਣੀਆਂ ਆ ਰਹੀਆਂ ਨੇ। ਇੱਥੇ ਅਸੀਂ ਦੋ ਟਿੱਪਣੀਆਂ ਦਾ ਜ਼ਿਕਰ ਕਰਾਂਗੇ। ਇੱਕ ਟਿੱਪਣੀ surinder kaur nihal ਜੀ, ਜਿਹੜੇ ਕਿ ਬਜ਼ੁਰਗ ਬੀਬੀ ਨੇ, ਸਿੱਖੀ ਸਿਧਾਂਤ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕੀ ਕਹਿਣਾ ਹੈ? ਉਹਨਾਂ ਨੇ ਆਪਣੇ ਅਫੀਸ਼ੀਅਲ ਫੇਸਬੁੱਕ ਪੇਜ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਉਸ ਦੀ ਗੱਲ ਕਰਾਂਗੇ। ਤੇ ਇੱਕ ਗੱਲ ਕਰਾਂਗੇ ਨਿਹੰਗ ਸਿੰਘਾਂ ਦੇ ਬਾਣੇ ਦੇ ਬਾਰੇ ਜਿਹੜੀ ਟਿੱਪਣੀ ਕੀਤੀ ਹੈ ਪਾਲੀ ਭੁਪਿੰਦਰ ਸਿੰਘ ਨੇ, ਉਸ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਜ਼ਿਕਰ ਕਰਦੇ ਹਾਂ ਕਿ ਜੋ nihang amritpal singh mehron ਨੇ kanchan kumari kamal kaur ਦਾ ਜਿਹੜਾ ਕਤਲ ਕੀਤਾ, ਉਸ ਦੇ ਬਾਰੇ ਉਹਨਾਂ ਦੇ ਕੀ ਖਿਆਲ ਨੇ। ਔਰ ਇੱਕ ਇਸ ਤੋਂ ਪਹਿਲਾਂ nihang aman singh ਜਿਹੜਾ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਸੀ, ਜੋ ਕਿ ਦਿੱਲੀ ਸਿੰਘੂ ਬਾਰਡਰ ਦੇ ਉੱਤੇ ਇੱਕ ਕਤਲ ਹੋਇਆ, ਉਸ ਵੇਲੇ ਵੀ ਉਸ ਦੀ ਜਿਹੜੀ ਜ਼ਿੰਮੇਵਾਰੀ ਚੁੱਕੀ ਗਈ ਜਾਂ ਉਸ ਤੋਂ ਬਾਅਦ ਕੇਂਦਰੀ ਮੰਤਰੀਆਂ ਦੇ ਨਾਲ ਜਾਂ ਕੁਝ ਹੋਰ ਅਜਿਹੇ ਲੋਕਾਂ ਦੇ ਨਾਲ ਤਸਵੀਰਾਂ ਆਈਆਂ ਜਿਸ ਦੇ ਨਾਲ ਉਹ ਸਵਾਲਾਂ ਦੇ ਘੇਰੇ ਵਿੱਚ ਖੜਾ ਹੋ ਗਿਆ। ਉਸ ਤੋਂ ਬਾਅਦ ਮੁੜ ਕੇ ਉਸ ਦੀਆਂ ਗਤੀਵਿਧੀਆਂ ਦਿਖੀਆਂ ਨਹੀਂ। surinder kaur nihal ਕੀ ਲਿਖਦੇ ਨੇ ਕਿ ਸਿੱਖਾਂ ਦੇ ਪੁੱਤ ਅੱਜ ਵੀ ਝੂਠੇ ਪੁਲਿਸ ਮੁਕਾਬਲਿਆਂ ਤੇ ਸਰਕਾਰਾਂ ਵੱਲੋਂ ਗੈਂਗਸਟਰਾਂ ਹੱਥੋਂ ਮਰਵਾਏ ਜਾ ਰਹੇ ਨੇ। ਹੋਰ ਤਾਂ ਹੋਰ ਸਰਕਾਰ ਵੱਲੋਂ ਭਟਕੇ ਹੋਏ ਸਿੱਖ ਗੈਂਗਸਟਰ ਵੀ ਵਰਤ ਕੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਦਿੱਤੇ ਜਾਂਦੇ ਨੇ, ਪਰ ਅਮਨੇ ਨਿਹੰਗ ਅਤੇ ਅੰਮ੍ਰਿਤਪਾਲ ਮਹਿਰੋਂ ਵਰਗੇ ਗੈਰ ਸਿੱਖਾਂ ਨੂੰ ਸਿੱਖਾਂ ਦੇ ਹੀਰੋ ਬਣਾ ਕੇ ਸਥਾਪਿਤ ਕੀਤਾ ਜਾਂਦਾ ਹੈ। 2020-21 ਦੇ ਵਿੱਚ ਮਹਿਰੋਂ ਵਾਂਗ ਅਮਨਾ ਨਿਹੰਗ ਵੀ ਗੁਰਦੁਆਰਿਆਂ ਵਿੱਚ ਮੱਥਾ ਟੇਕਣ ਆਏ ਮੁੰਡੇ ਕੁੜੀਆਂ ਨੂੰ ਕੁੱਟ ਕੇ ਹੀਰੋ ਬਣਿਆ ਸੀ। ਆਖਿਰ ਇਹਦੀ ਛਿੱਤਰ ਪਰੇਡ ਉਦੋਂ ਹੋਈ ਸੀ ਜਦੋਂ ਉਸਨੇ ਮਾਛੀਵਾੜੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਣ ਆਏ ਇੱਕ ਮੰਗੇਤਰ ਜੋੜੇ ਨਾਲ ਕੁੱਟਮਾਰ ਕੀਤੀ ਸੀ। ਪਤਾ ਲੱਗਣ ਤੇ ਮੁੰਡੇ ਕੁੜੀ ਤੇ ਦੋਵੇਂ ਪਰਿਵਾਰ ਅਤੇ ਪਿੰਡ ਦੀ ਪੰਚਾਇਤ ਨੇ ਅਮਣੇ ਗੁੰਡੇ ਨੂੰ ਸਬਕ ਸਿਖਾਇਆ ਸੀ। ਇਸ ਕੇਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਨੇ ਵੀ ਮੰਗੇਤਰ ਜੋੜੇ ਦਾ ਪੱਖ ਪੂਰਿਆ ਸੀ। ਨਾਲ ਹੀ ਉਹ ਅੱਗੇ ਲਿਖਦੇ ਨੇ ਕਿ ਸਥਾਨਕ ਗੁਰਦੁਆਰਾ ਪ੍ਰਬੰਧਕਾਂ ਦਾ ਕਹਿਣਾ ਸੀ ਕਿ ਮੱਥਾ ਟੇਕਣ ਆਇਆ ਜੋੜਾ ਮੱਥਾ ਟੇਕ ਕੇ ਆਮ ਸ਼ਰਧਾਲੂਆਂ ਦੇ ਵਾਂਗ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਸੀ। ਉਸ ਜੋੜੇ ਨੇ ਦਰਬਾਰ ਸਾਹਿਬ ਦੇ ਅੰਦਰ ਕੋਈ ਵੀ ਅਜਿਹੀ ਹਰਕਤ ਨਹੀਂ ਸੀ ਕੀਤੀ ਜਿਸ ਤੋਂ ਉਹਨਾਂ ਦੀ ਕਿਸੇ ਵੀ ਹਰਕਤ ਤੇ ਕਿਸੇ ਨੂੰ ਗਲਤ ਸ਼ੱਕ ਹੋਵੇ, ਪਰ ਅਮਨੇ ਨਿਹੰਗ ਨੇ ਕੁੜੀ ਨਾਲ ਵੀ ਬਦਤਮੀਜ਼ੀ ਕੀਤੀ ਤੇ ਮੁੰਡੇ ਨੂੰ ਤਾਂ ਬੁਰੀ ਤਰ੍ਹਾਂ ਕੁੱਟਿਆ ਸੀ। ਇਸ ਕੇਸ ਵਿੱਚ ਖੁੰਭ ਠਪਵਾ ਕੇ ਅਮਨਾ ਕਾਫੀ ਸਮਾਂ ਗੁੰਮ ਰਿਹਾ। ਆਖਿਰ ਫਿਰ 2020-21 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਦੌਰਾਨ ਸਿੰਘੂ ਬਾਰਡਰ ਤੇ ਲਖਬੀਰ ਸਿੰਘ ਦੇ ਕਤਲ ਮਾਮਲੇ ਵਿੱਚ ਪਿੰਕੀ ਕੈਟ ਤੇ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ, ਉਸ ਵੇਲੇ ਦੇ ਜਿਹੜੇ ਖੇਤੀਬਾੜੀ ਮੰਤਰੀ ਸੀ, ਨਾਲ ਪ੍ਰਗਟ ਹੋਇਆ ਸੀ। ਮੰਦਬੁੱਧੀ ਤੇ ਬੇਗੁਨਾਹ ਲਖਬੀਰ ਸਿੰਘ ਦੇ ਕਤਲ ਦੀ ਜ਼ਿੰਮੇਵਾਰੀ ਲੈਣ ਵਾਲੇ ਵਾਲਿਆਂ ਵਿੱਚੋਂ ਇੱਕ ਅਮਨਾ ਨਿਹੰਗ ਸੀ। ਉਦੋਂ ਵੀ ਇੱਕ ਬੇਹੱਦ ਗਰੀਬ ਘਰ ਦੇ ਲਖਬੀਰ ਸਿੰਘ ਨੂੰ ਮਾਰ ਕੇ ਪੁੱਠਾ ਟੰਗ ਕੇ ਇਹ ਕਿਹਾ ਟੰਗਿਆ ਕੇ ਜਾ ਰਿਹਾ ਸੀ ਔਰ ਲਖਬੀਰ ਦਾ ਪਹਿਲਾਂ ਇਹਨਾਂ ਨੇ ਪੈਰ ਵੱਢ ਕੇ ਉਹਨੂੰ ਸਿੰਘੂ ਬਾਰਡਰ ਦੇ ਇੱਕ ਬੈਰੀਕੇਡ ਤੇ ਸਾਂਝੀ ਸਟੇਜ ਦੇ ਨੇੜੇ ਪੁੱਠਾ ਲਟਕਾ ਦਿੱਤਾ ਸੀ, ਫਿਰ ਤੜਫਾ ਤੜਫਾ ਕੇ ਉਹਦਾ ਕਤਲ ਕੀਤਾ ਸੀ। ਇਸ ਕੰਮ ਵਿੱਚ ਇਹਨਾਂ ਗੁੰਡਿਆਂ ਦਾ ਜਥੇਦਾਰ ਰਾਜਾ ਰਾਜ ਸਿੰਘ ਨਿਹੰਗ ਸੀ। ਅੱਗੇ surinder kaur ਲਿਖਦੇ ਨੇ ਕਿ ਇਸ ਵਿੱਚ ਅਜਿਹੇ ਗੁੰਡਾ ਅਨਸਰਾਂ ਦੇ ਜਥੇਦਾਰ ਵਜੋਂ ਰਾਜਾ ਰਾਜ ਸਿੰਘ ਨਿਹੰਗ ਪਿੱਛੇ ਸਨ। ਇਹ ਵੀ ਯਾਦ ਰਹੇ ਕਿ 26 ਜਨਵਰੀ 2021 ਨੂੰ ਇੱਕ ਵਾਰ ਕਿਸਾਨ ਅੰਦੋਲਨ ਦੇ ਪੈਰ ਉਖਾੜ ਦੇਣ ਤੋਂ ਬਾਅਦ ਕਿਸਾਨ ਅੰਦੋਲਨ ਉੱਤੇ ਰਾਜਾ ਰਾਜ ਅਤੇ ਅਮਨੇ ਉਹਨਾਂ ਦਾ ਇਹ ਵੱਡਾ ਦੂਜਾ ਹਮਲਾ ਸੀ। ਇਸ ਸਾਰੇ ਵਰਤਾਰੇ ਵਿੱਚ ਪਿੰਕੀ ਕੈਟ ਪਰਛਾਵੇਂ ਵਾਂਗ ਇਹਨਾਂ ਦੇ ਨਾਲ ਸੀ। ਅੱਜ ਇੱਕ ਤੀਵੀਂ ਮਾਰਨ ਵਾਲੇ ਮਹਿਰੋਂ ਨੂੰ ਜਿਹੜੇ ਸੂਰਮਾ ਦੱਸ ਰਹੇ ਨੇ, ਕੰਚਨ ਕਤਲ ਕੇਸ ਦਾ ਵਿਰੋਧ ਕਰਨ ਵਾਲਿਆਂ ਨੂੰ ਜਿਹੜੇ ਮੰਦੀ ਤੋਂ ਮੰਦੀ ਭਾਸ਼ਾ ਵਰਤ ਰਹੇ ਨੇ, ਉਹਨਾਂ ਨੂੰ ਵੀ ਉਹ ਗਾਲ ਕੱਢੇਗੀ ਜਿਹਦੇ ਉਹ ਹੱਕਦਾਰ ਨੇ। ਰਾਜਾ ਰਾਜ ਸਿੰਘ, ਅਮਨੇ ਨਿਹੰਗ ਤੇ ਪਿੰਕੀ ਕੈਟ ਵਰਗੇ ਜਿਹੜੇ ਕਿਸਾਨ ਅੰਦੋਲਨ ਵਿੱਚ ਸਾਡੀਆਂ ਜ਼ਮੀਨਾਂ ਖੋਹ ਕੇ ਸਰਕਾਰ ਦਾ ਕਬਜ਼ਾ ਕਰਵਾ ਰਹੇ ਸਨ, ਅੱਜ ਉਹ ਇੱਕ ਭਟਕੀ ਹੋਈ ਕੁੜੀ ਨੂੰ ਮਾਰ ਕੇ ਸਾਡੇ ਹੀਰੋ ਬਣ ਜਾਣਗੇ। ਸਵਾਲੀਆ ਨਿਸ਼ਾਨ। ਲਾਹਨਤ ਹੈ ਉਹਨਾਂ ਸਾਰਿਆਂ ਤੇ ਜਿਹੜੇ ਕਤਲਾਂ ਦੇ ਹਮਾਇਤੀ ਨੇ। ਭਲਾ ਕਤਲਾਂ ਕਰਨ ਨਾਲ ਵੀ ਸੁਧਾਰ ਹੋਏ ਨੇ ਕਦੇ? ਲੱਖ ਲਾਹਨਤ ਹੈ ਮਹਿਰੋਂ ਵਰਗੇ ਕਾਇਰ ਅਤੇ ਉਹਦੇ ਸਮੂਹ ਹਮਾਇਤੀ ਲਾਣੇ ਦੇ। ਮੇਰੀ ਇਹਨਾਂ ਸਾਰੇ ਕਾਇਰਾਂ ਨੂੰ ਹਦਾਇਤ ਹੈ ਕਿ ਸਾਰੇ ਜਣੇ ਮੇਰੀ ਆਈਡੀ ਵਿੱਚੋਂ ਬਾਹਰ ਨਿਕਲ ਜਾਣ, ਨਹੀਂ ਤਾਂ ਮੈਨੂੰ ਲੱਭ ਕੇ ਕੱਢਣੇ ਪੈਣਗੇ। ਬਾਕੀ ਜਿਹੜੇ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਮੈਂ ਉਹਨਾਂ ਨੂੰ ਗਿੱਦੜਾਂ ਤੋਂ ਵੱਧ ਕੁਝ ਨਹੀਂ ਸਮਝਦੀ। surinder kaur nihal। ਉਹਨਾਂ ਨੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ nihang aman singh ਦੀਆਂ ਔਰ amritpal singh mehron ਦੀਆਂ, ਔਰ ਇਹ ਪੋਸਟ ਲਿਖਦਿਆਂ ਹੋਇਆਂ ਉਹਨਾਂ ਨੇ ਆਪਣੀ ਗੱਲ ਰੱਖੀ ਹੈ, ਵਿਚਾਰ ਰੱਖਿਆ ਹੈ। ਨਿਹੰਗ ਸਿੰਘਾਂ ਦੇ ਅਕਸ ਨੂੰ ਕੀ ਕੋਈ ਢਾਹ ਲਾ ਰਿਹਾ ਹੈ? ਇਸ ਦੇ ਬਾਰੇ pali bhupinder singh ਕੀ ਲਿਖਦੇ ਨੇ, ਉਹਨਾਂ ਦੀ ਪੋਸਟ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਨਾਂ ਨੇ ਇੱਕ ਅਖਬਾਰ ਦੀ ਖਬਰ ਨੂੰ ਸਾਂਝੇ ਕਰਦਿਆਂ ਹੋਇਆਂ ਲਿਖਿਆ, ਜੋ ਉਹ ਤੁਹਾਡੇ ਨਾਲ ਹੂਬਹੂ ਸ਼ਬਦ ਸਾਂਝੇ ਕਰ ਰਹੇ ਹਾਂ। pali bhupinder singh ਲਿਖਦੇ ਨੇ, ਨਹੀਂ, ਮੈਨੂੰ ਨਿਹੰਗਾਂ ਨਾਲ ਕੋਈ ਨਫ਼ਰਤ ਨਹੀਂ, ਸਗੋਂ ਇਹ ਮੇਰੇ ਲਈ ਬਹੁਤ ਸਤਿਕਾਰਤ ਸ਼ਬਦ ਹੈ। ਇਸ ਪਰੰਪਰਾ ਦਾ ਇੱਕ ਸ਼ਾਨਦਾਰ ਇਤਿਹਾਸ ਹੈ ਜਿਸ ਦਾ ਸਬੰਧ ਸਿੱਧਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਜਾ ਜੁੜਦਾ ਹੈ। ਇਹ ਪਰੰਪਰਾ ਇੰਨੇ ਵੱਡੇ ਵਿਸ਼ਵਾਸ ਦੀ ਪ੍ਰਤੀਕ ਹੈ ਕਿ ਮੁਗਲ ਕਾਲ ਵਿੱਚ ਆ ਗਏ ਨਿਹੰਗ, ਬੂਹੇ ਖੋਲ ਦਿਓ ਨਿਸ਼ੰਗ ਵਰਗੀਆਂ ਕਹਾਵਤਾਂ ਬਣੀਆਂ ਸਨ। ਮਤਲਬ ਸੀ ਹੁਣ ਨਿਹੰਗ ਨਾਲ ਹਨ ਤਾਂ ਸਾਨੂੰ ਮੁਗਲਾਂ ਦਾ ਕੋਈ ਡਰ ਨਹੀਂ। ਤੇ ਮੈਂ ਇਸ ਖਬਰ ਲਿਖਣ ਵਾਲੇ ਪੱਤਰਕਾਰ, ਛਾਪਣ ਵਾਲੇ ਸੰਪਾਦਕ ਤੇ ਅਖਬਾਰ ਤਿੰਨਾਂ ਨੂੰ ਰੱਜ ਕੇ ਲਾਹਨਤ ਭੇਜਦਾ ਹਾਂ, ਜਿਨ੍ਹਾਂ ਨੇ ਨਿਹੰਗ ਸ਼ਬਦ ਨੂੰ ਉਭਾਰਦਿਆਂ 1.5 ਕਿਲੋਮੀਟਰ ਲੰਬੀ ਇਹ ਖਬਰ ਛਾਪ ਮਾਰੀ। ਪਰ ਪੜੋ, ਕੱਖ ਸਪਸ਼ਟ ਨਹੀਂ ਕਿ ਮਾਮਲਾ ਕੀ ਹੈ। ਕੀ ਨਹੀਂ ਸੀ ਲਿਖਿਆ ਜਾ ਸਕਦਾ ਕਿ ਇੱਕ ਨੌਜਵਾਨ ਨੇ ਦੂਜੇ ਤੇ ਹਮਲਾ ਕੀਤਾ? ਜੇ ਕੋਈ ਨਿਹੰਗ ਬਾਣੇ ਵਿੱਚ ਹੈ ਤਾਂ ਮਤਲਬ ਇਹ ਕੋਈ ਨਿੱਜੀ ਲੜਾਈ ਵੀ ਨਹੀਂ ਲੜ ਸਕਦਾ। ਕੋਈ ਪੈਸੇ ਦਾ ਰੌਲਾ, ਵੱਟ ਬੰਨੇ ਦਾ ਰੌਲਾ, ਭਾਵੇਂ ਕੋਈ ਉਸ ਨਾਲ ਧੱਕਾ ਕਰੀ ਜਾਵੇ, ਉਹ ਸਿਰਫ ਇਸ ਕਰਕੇ ਨਹੀਂ ਲੜ ਸਕਦਾ ਕਿ ਉਹ ਨਿਹੰਗ ਬਾਣੇ ਵਿੱਚ ਹੈ। ਜਦੋਂ ਕੋਈ ਗੈਰ ਸਿੱਖ ਅਜਿਹਾ ਕਰਦਾ ਹੈ, ਕਦੇ ਉਸ ਦੇ ਧਰਮ ਜਾਂ ਹੋਰ ਪਛਾਣ ਇੰਨੀ ਪ੍ਰਮੁੱਖਤਾ ਨਾਲ ਉਭਾਰਦੇ ਨੇ?
ਅਸਲ ਵਿੱਚ ਸਾਜ਼ਿਸ਼ ਇਹੀ ਹੈ। ਆਪਰੇਸ਼ਨ ਬਲੂ ਸਟਾਰ ਦੇ ਦਿਨਾਂ ਤੋਂ ਲਗਾਤਾਰ ਸਿੱਖ ਪਛਾਣ ਨੂੰ ਅੱਤਵਾਦੀ, ਕਾਤਲ ਅਤੇ ਜਾਹਲ ਟਾਈਪ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਮੀਡੀਆ ਤੇ ਸੋਸ਼ਲ ਮੀਡੀਆ ਰੱਜ ਕੇ ਇਸ ਕੰਮ ਵਿੱਚ ਡਾਹਿਆ ਗਿਆ। 2 ਦਿਨ ਪਹਿਲਾਂ ਜਦੋਂ ਧਰਨਾ ਲਾ ਕੇ ਬੈਠੇ ਸ਼ਿਵ ਸੈਨੀਆਂ ਨੇ ਇੱਕ ਡਰਾਈਵਰ ਨੂੰ ਕੁੱਟਿਆ, ਮੈਂ ਜਾਣ ਕੇ ਉਸ ਦੀ ਸਿੱਖ ਪਛਾਣ ਉਭਾਰੀ। ਮੇਰੇ ਨਾਲ ਕਿੰਨੇ ਕਾਮਰੇਡ ਤੇ ਸੈਕੂਲਰ ਹਿੰਦੂ ਨਾਰਾਜ਼ ਹੋਏ। ਅਸਲ ਵਿੱਚ ਮੈਂ ਸਭ ਦਾ ਧਿਆਨ ਹੀ ਇਸ ਸਾਜ਼ਿਸ਼ ਵੱਲ ਦਿਵਾਉਣਾ ਚਾਹੁੰਦਾ ਸਾਂ। ਅੱਜ ਮੇਰਾ ਸਵਾਲ ਹੈ ਉਹਨਾਂ ਨੂੰ ਕਿ ਇਸ ਨੌਜਵਾਨ ਦੀ ਨਿਹੰਗ ਪਛਾਣ ਉਭਾਰੀ ਜਾਣੀ ਜ਼ਰੂਰੀ ਸੀ? ਅਫਸੋਸ ਇਸ ਗੱਲ ਦਾ ਹੈ ਕਿ ਖੁਦ ਸਿੱਖ ਯੋਧੇ ਹੀ ਇਸ ਸਾਜ਼ਿਸ਼ ਨੂੰ ਨਹੀਂ ਸਮਝ ਰਹੇ। ਆਏ ਦਿਨ ਉਹਨਾਂ ਨੂੰ ਕੋਈ ਬਦ ਦਿਮਾਗ ਯੋਧਾ ਨਾਇਕ ਬਣਾ ਕੇ ਫੜਾ ਦਿੱਤਾ ਜਾਂਦਾ ਹੈ। ਉਹ ਬਿਨਾਂ ਕੁਝ ਸੋਚੇ ਸਮਝੇ ਹੁਰਲ ਹੁਰਲ ਕਰਦੇ ਉਸ ਪਿੱਛੇ ਲੱਗ ਤੁਰਦੇ ਨੇ ਤੇ ਤਰਕ ਨਾਲ ਇਸ ਸਾਜ਼ਿਸ਼ ਨੂੰ ਸਮਝਣ ਸਮਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਉੱਤੇ ਗਾਲਾਂ ਦਾ ਹੜ੍ਹ ਲਿਆ ਦਿੰਦੇ ਨੇ। ਕਦੇ ਖੋਲ੍ਹ ਕੇ ਵੇਖੋ ਇਹ ਜੇ ਫੇਸਬੁੱਕ ਪ੍ਰੋਫਾਈਲ, 90% ਤਾਂ ਲੌਕਡ ਤੇ ਨਵੇਂ ਬਣੇ ਪ੍ਰੋਫਾਈਲ ਹੋਣਗੇ, ਜਿਨ੍ਹਾਂ ਉੱਤੇ ਨਾ ਕੋਈ ਵਿਅਕਤੀਗਤ ਤਸਵੀਰ ਹੋਵੇਗੀ, ਨਾ ਕੋਈ ਹੋਰ ਜਾਣਕਾਰੀ। ਇਹ ਸ਼ਰੇਆਮ ਏਜੰਸੀਆਂ ਨੇ ਤੇ ਬਾਕੀ ਦੀਆਂ ਪਾਰਟੀਆਂ ਦੇ IT cell, ਜਿਹੜਾ ਆਪਣਾ ਮੂੰਹ ਨਹੀਂ ਵਿਖਾ ਕੇ ਗੱਲ ਨਹੀਂ ਕਰ ਸਕਦੇ, ਉਹ ਕਾਹਦਾ ਸਿੱਖ? ਬਾਕੀ 10% ਪੱਲੇ ਵੀ ਕੋਈ ਤਰਕ ਨਹੀਂ, ਸਭ ਗਾਲਾਂ ਦੇ ਸ਼ੌਂਕੀ ਨੇ, ਜਿਨ੍ਹਾਂ ਦਾ ਧੰਦਾ ਹੀ ਸਿੱਖ ਭਾਵਨਾਵਾਂ ਭੜਕਾ ਕੇ ਚੰਦੇ ਦਾ ਧੰਦਾ ਕਰਨਾ ਹੈ। ਇਹ ਲੋਕ ਸਿੱਖੀ ਦੇ ਨਾਂ ਤੇ ਕੱਢੀ ਗਈ ਇਤਿਹਾਸ ਦੀ ਸਭ ਤੋਂ ਗੰਦੀ ਗਾਲ ਨੇ। ਇਹ ਆਪਣੇ ਮਾਂ-ਪਿਓ ਦੇ ਖੂਨ ਨੂੰ ਮਿਹਣਾ ਨੇ। ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਵਿਚਾਰ ਕਰਨ ਦੀ ਲੋੜ ਹੈ। ਮੰਨ ਲਿਆ ਅਸੀਂ ਚਵਲ ਕਾਮਰੇਡ ਹਾਂ, ਪਰ ਉਹ ਤਾਂ ਗੁਰੂ ਦੇ ਸਿੱਖ ਨੇ। ਕੀ ਉਹ ਨਹੀਂ ਸਮਝਦੇ ਕਿ ਇਸ ਬਾਣੇ ਦਾ ਕਿੰਨਾ ਵੱਡਾ ਸਤਿਕਾਰ ਹੈ? ਕਿਵੇਂ ਕੋਈ ਇਸ ਨੂੰ ਪਾ ਕੇ ਨਿੱਕੀ ਨਿੱਕੀ ਗੱਲ ਤੇ ਤਲਵਾਰਾਂ ਘੁਮਾ ਸਕਦਾ ਹੈ ਤੇ ਔਰਤਾਂ ਦੀ ਜਾਨ ਲੈ ਸਕਦਾ ਹੈ? ਕੀ ਇਹ ਤਲਵਾਰ ਗੁਰੂ ਸਾਹਿਬਾਨ ਨੇ ਇਹੋ ਜਿਹੇ ਕੰਮਾਂ ਲਈ ਬਖਸ਼ੀ ਸੀ ਸਿੱਖਾਂ ਨੂੰ? ਉਹ ਸਮਝ ਲੈਣ, ਇਹੋ ਜਿਹੇ ਕੱਚ ਘਰੜ ਨੌਜਵਾਨ ਹੀ ਪੂਰੀ ਨਿਹੰਗ ਪਰੰਪਰਾ ਲਈ ਨਮੋਸ਼ੀ ਬਣੇ ਹੋਏ ਨੇ। ਇਸ ਤੋਂ ਪਹਿਲਾਂ ਕਿ ਕਹਾਵਤ ਉਲਟ ਕੇ ਆ ਗਏ ਨਿਹੰਗ ਬੂਹੇ ਕਰ ਦਿਓ ਬੰਦ ਹੋ ਜਾਵੇ, ਉਹਨਾਂ ਨੂੰ ਇਸ ਸੰਬੰਧੀ ਸਖਤ ਫੈਸਲੇ ਲੈਣੇ ਚਾਹੀਦੇ ਨੇ। ਇਹ ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਜਿੱਥੋਂ ਤੱਕ ਮੇਰਾ ਸਵਾਲ ਹੈ, I am proud to be ਜਾਂ ਬਾਬਾ ਨਾਨਕ's ਕਾਮਰੇਡ। ਇਸ ਤਰ੍ਹਾਂ ਦੀ ਸ਼ਬਦਾਵਲੀ pali bhupinder singh ਨੇ ਲਿਖੀ ਹੈ। ਹਰੇਕ ਦੇ ਆਪੋ ਆਪਣੇ ਵਿਚਾਰ ਹੋ ਸਕਦੇ ਨੇ, ਚਾਹੇ ਉਹ ਕੋਈ ਨਿਹੰਗ ਸਿੰਘ ਹੋਵੇ, ਕਿਸੇ ਜਥੇਬੰਦੀ ਦਾ ਨੁਮਾਇੰਦਾ ਹੋਵੇ, ਕੋਈ ਸਾਹਿਤਕ ਬੁੱਧੀਜੀਵੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੋਵੇ, ਧਾਰਮਿਕ ਇਨਸਾਨ ਹੋਵੇ ਜਾਂ ਧਾਰਮਿਕ ਬਿਰਤੀ ਵਾਲਾ ਨਾ ਹੋਵੇ, ਹਰੇਕ ਦੀ ਆਪੋ ਆਪਣੀ ਵਿਚਾਰਧਾਰਾ ਹੁੰਦੀ ਹੈ। ਉਸੇ ਦੇ ਵਿੱਚੋਂ ਕੁਝ ਤਰਕ ਤੇ ਦਲੀਲਾਂ ਇਹਨਾਂ ਲੋਕਾਂ ਨੇ ਜਿਹੜੀਆਂ ਆਪਣੀਆਂ ਸਾਂਝੀਆਂ ਕੀਤੀਆਂ ਨੇ ਇਸ ਚੱਲ ਰਹੀ ਚਰਚਾ ਦੇ ਦੌਰਾਨ, ਇਹ ਤੁਹਾਡੇ ਤੱਕ ਅਸੀਂ ਸਾਂਝੀਆਂ ਕੀਤੀਆਂ ਨੇ। ਇੱਕ ਸੁਰਿੰਦਰ ਕੌਰ ਨੇ ਜਿਹੜੇ ਉਹਨਾਂ ਦੀ ਆਪਣੀ ਲਿਖੀ ਹੋਈ ਪੋਸਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਕੀ ਸੋਚਿਆ, ਔਰ pali bhupinder singh. ਇਸ ਦੋਵਾਂ ਟਿੱਪਣੀਆਂ ਦੇ ਬਾਰੇ, ਦੋਵਾਂ ਵਿਚਾਰਾਂ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।